ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣਾ ਸੈਕਿੰਡ ਪਾਰਟ ਹੈ ਜੀ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦਾ। ਇਹ ਹੈ ਜੀ ਗੋਬਿੰਦ ਧਾਮ ਤੋਂ ਸ਼੍ਰੀ ਹੇਮਕੁੰਟ ਸਾਹਿਬ 6 ਕਿਲੋਮੀਟਰ ਦੀ ਯਾਤਰਾ। ਜੋ ਜਿੰਨੇ ਵੀ ਸ਼ਾਟ ਰਿਕਾਰਡ ਕੀਤੇ ਆ, ਉਹ ਮੈਂ ਕਿਹਾ ਚਲੋ ਵਲੋਗ ਹੀ ਪਾ ਦਈਏ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਫਟਾਫਟ ਜਾ ਕੇ ਪਹਿਲਾਂ ਸਬਸਕ੍ਰਾਈਬ ਕਰੋ। ਹਾਂਜੀ ਵਾਹਿਗੁਰੂ ਜੀ, ਤੁਸੀਂ ਰਹਿਣ ਦਿਓ, ਇੱਧਰ ਦੀ ਰਿਸਕ ਆ ਜੀ, ਰਹਿਣ ਦਿਓ ਤੁਸੀਂ, ਰਿਸਕ ਆ ਜੀ ਇੱਧਰ। ਸ਼ਾਰਟਕਟ ਤਾਂ
ਜਾ ਓਏ ਪਜਾਮਾ ਚ ਆ।
ਕਿਵੇਂ? ਲਓ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡਾ ਵਲੋਗ ਦੇਖਣ ਲੱਗੇ ਹੋ। ਚਾਹ ਪੀ ਕੇ ਕਰਤੀ ਯਾਤਰਾ ਸ਼ੁਰੂ। ਬੋਲੇ ਸੋ ਨਿਹਾਲ। ਲਓ ਜੀ, ਜੱਗੇ ਨੇ ਤਾਂ ਕੋਟ ਲਾਤਾ। ਹੁਣ ਇੱਧਰੋਂ ਵੀ ਹੁਣ ਸ਼ਾਰਟਕਟ ਆ ਗਿਆ, ਕਹਿੰਦੇ ਸ਼ਾਰਟਕਟ ਹੀ ਚੱਲੋ। ਕਿਆ ਨੇ ਬਾਤਾਂ। ਲਓ ਜੀ, ਸ਼ਾਰਟਕਟ ਰਾਹ ਫੇਰ ਪਾ ਲਿਆ। ਪਤਾ ਨਹੀਂ ਕੀ ਗੱਲ ਆ, ਜਨਤਾ ਸ਼ਾਰਟਕਟ ਰਾਹ ਨੂੰ ਬਾਹਲਾ ਜਾਂਦੀ ਆ। ਫੌਜਾਂ ਹੋ ਗਈਆਂ ਤਿਆਰ।
ਆਹ ਤਾਂ ਕੁਛ ਵੀ ਨਹੀਂ, ਫਿਰ ਉਹਦੇ ਮੂਹਰੇ ਆ ਜਾਓ।
ਹਾਂਜੀ ਪੀਤਾ ਜੀ, ਮਾਰ ਲੈ ਸ਼ਾਰਟਕਟ।
ਸ਼ਾਰਟਕਟ ਹੀ ਸ਼ਾਰਟਕਟ ਬਾਬਾ ਜੀ।
ਹਾਂਜੀ ਵਾਹਿਗੁਰੂ ਜੀ, ਤੁਸੀਂ ਰਹਿਣ ਦਿਓ, ਇੱਧਰ ਦੀ ਰਿਸਕ ਆ ਜੀ, ਰਹਿਣ ਦਿਓ ਤੁਸੀਂ, ਰਿਸਕ ਆ ਜੀ ਇੱਧਰ। ਸ਼ਾਰਟਕਟ ਤਾਂ ਹੱਥ ਨਹੀਂ ਪੈਣਾ ਜੀ ਮੁੜ ਕੇ।
ਠੀਕ ਆ, ਠੀਕ ਆ। ਏਸੀ ਹੋਰ ਤਾਂ ਨਹੀਂ ਟ੍ਰਿਪਲ ਲਾਉਣਾ ਇੱਥੇ? ਏਸੀ ਦਿਖਾ ਦਿਓ ਮਾੜਾ ਜਿਹਾ ਜੀ। ਹਾਂਜੀ ਹਾਂਜੀ, ਵਲੌਗ ਸ਼ੂਟ ਕਰ ਰਹੇ ਆ।
ਦੇਖੋ ਜੀ, ਅਸੀਂ ਟਰੈਕਿੰਗ ਵੀ ਨਾਲ ਨਾਲ ਹੀ ਕਰਾਂਗੇ, ਜੋ ਸਾਨੂੰ ਮਨਾਲੀ ਮਨੂਲੀ ਜਾਣ ਦੀ ਲੋੜ ਨਾ ਪਵੇ। ਆਪਾਂ ਟਰੈਕਿੰਗ ਵੀ ਇੱਥੇ ਹੀ।
ਜਿਹੜਾ ਆਪਣਾ ਵਲੌਗ ਹੋਣਾ ਪਿੱਛੇ ਕਿਵੇਂ ਪਾਉਣਾ ਆਪਾਂ? ਤੂੰ ਪਾ ਦੇ।
ਵਲੌਗ ਨਹੀਂ ਪਾਉਣਾ, ਮੰਮਾ ਜੀ ਦੇਖ ਲੈਂਗੇ, ਇਹ ਸਾਲੇ ਕਿੱਧਰ ਸੇ ਆ ਰਹੇ हैं।
ਮੰਮਾ ਜੀ ਨਹੀਂ ਯਾਰ, ਆਪਾਂ ਲਿੰਕ ਸ਼ੇਅਰ ਕਰਨਾ ਵਾ ਫਿਰ ਜੀ।
ਸਬਸਕ੍ਰਾਈਬ ਕਰੋ, ਫੋਲੋ ਕਰੋ, ਆਸ਼ੂ ਵਾਂਗੂ ਸ਼ੱਕਰਪਾਰਾ ਕਰੋ।
ਚਲੋ ਯਾਰ, ਥੋੜਾ ਹੀ ਰਹਿ ਗਿਆ। ਵਾਹਿਗੁਰੂ। ਜੱਗਾ ਜੀ, ਇੱਧਰ ਕੋਲੇ ਆਓ ਨਾ, ਤੁਹਾਨੂੰ ਪਤਾ ਫਿਰ। ਲਓ ਜੀ, ਅੱਧੀ ਇੱਚ ਡੋਲਤੀ ਇਹ ਵੀ ਯਾਰ, ਡੋਲ ਨਾ ਜਾਵੇ।
ਠੰਡੀ ਠੰਡੀ ਲੱਗੀ ਜਾਂਦੀ ਹੈ।
चाय लो गाइस, हम चाय पी रहे हैं वाड़ियों में। इस गाइस, इसकी पैंट फट गई थी। ਗੋਪੀ ਮੈਡੀਕਲ। ਲਓ ਜੀ।
ਆ ਵੇਖ ਇੱਧਰ, ਇੱਧਰ ਖਿੱਚਣ ਆ ਗਈ।
ਜਾ ਓਏ, ਪਜਾਮਾ ਚ ਆ।
ਕਿਵੇਂ?
ਦੇਣੇ ਕਿੰਨੇ ਦੇਣੇ?
ਯਾਰ, ਮੈਨੂੰ ਚਾਹੀਦੇ ਨੂੰ ਦੇ ਦੂੰ ਆਨਲਾਈਨ ਬਾਅਦ ਚ ਕਰਾ ਕੇ।
ਪਹਿਲਾਂ ਨਾ ਬਹਿੰਦੇ ਖੱਚਰਾਂ ਤੇ ਹੁਣ।
ਪਹਿਲਾਂ ਪੈਸੇ ਵੇਖ ਲੈ ਹੈਗੇ ਕਿ ਨਹੀਂ।
कोई नहीं यार, इतना दिलदार बंदा है, ऐसे नहीं ले जाऊंगा।
ਲੈ ਦੇ ਦੇ, ਦੇ ਦੇ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਖੱਚਰ ਬਾਰੇ?
ਉਹ ਵੇਖੀ, ਪੈਸੇ ਦਿੱਤੇ।
ਸਾਡੇ ਤੇ ਪੈਸੇ ਮੰਗੀ ਜਾਂਦਾ। ਗੁਲੂਕੋਜ਼। ਐਨਰਜੀ।
दे दे, क्यों सता रहे हैं बंदे को यार? चलो चलो।
ਓਹੋ, ਮੇਰਾ ਹਥਿਆਰ ਡਿੱਗ ਪਿਆ।
ਫੜਾਈ ਕੱਢ ਲੈ, ਫੜਾਈ।
ਲੈ ਵੀਰ, ਬਾਏ ਬਾਏ, चलो मिलते हैं। ਇਹੋ ਜਿਹੇ ਸ਼ਖਸ ਬਾਰੇ ਸੁਸ਼ਿੰਦਰ ਲੋਕ कहाँ से आते लोग?
ਜੇ ਚੰਗਾ ਜੇ ਰਹਿਣਾ ਮੈਂ, ਪੈਸੇ ਹੈ ਨਹੀਂ ਕਿ ਤਾਂ ਵੀ ਚੜੇ ਆਉਂਦੇ ਆ।
ਹਾਂ, ਉਹਨਾਂ ਨੂੰ ਪੈਸਿਆਂ ਦਾ ਹੱਲ ਤਾਂ ਹੋ ਹੀ ਜਾਣਾ, ਪਰ ਅਸੀਂ ਕੋਈ ਖੱਚਰ ਨਹੀਂ ਲਿੱਤਾ। ਸਾਡੇ ਕੋਲੇ ਖੱਚਰ ਹੈ, ਦੇਖ ਲਓ। ਗਲੇਸ਼ੀਅਰ ਆ ਗਿਆ, ਲੱਗ ਗਈ ਆ ਹੁਣ। ਲੈ ਲੈ ਕੰਮ।
ਆ ਗਏ ਐਮਪੀ ਵਾਲੇ ਵੀ ਆ ਗਏ। ਓਏ ਨਾ, ਓਏ ਅਸੀਂ ਤਾਂ ਕੁਛ ਕਿਹਾ ਹੀ ਨਹੀਂ, ਅਸੀਂ ਤਾਂ ਕੁਛ ਕਿਹਾ ਹੀ ਨਹੀਂ।
ਇੱਕ ਹੋਰ ਕਰਨ ਹੁਣੀ ਰਹਿ ਕੇ ਗਿਆ। ਇੱਥੇ ਆ ਕੇ ਪੈਸੇ ਮੰਗੇ।
ਇਹ ਰਿਵਿਊ ਆਪ ਹੀ ਨਾ ਸੀ ਕੁਛ ਸਿਖਾਇਆ ਆ ਯਾਰ, ਛਕਾ ਯਾਰ ਗਲੂਕੋਜ਼।
ਕੀ ਜਾਣਾ, ਬਾਬੇ ਆਨੰਦ ਲੁੱਟ ਗਏ, ਬਾਬੇ ਤਾਂ ਆਨੰਦ ਲੁੱਟ ਗਏ ਸਾਰੀ ਦੁਨੀਆ 'ਚ। ਵਾਹ ਓ ਬਾਬਿਓ, ਵਾਹ ਓ ਬਾਬਿਓ।
ਹਾਂਜੀ ਬਾਬਾ ਜੀ, ਆਨੰਦ ਮੰਗਲ ਆ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਲਓ ਜੀ, ਤੈਅ ਕਰ ਲਿਆ, ਹੁਣ ਆਪਾਂ ਪੌੜੀਆਂ ਵਾਲੇ ਰਾਹ ਹੀ ਜਾਣਾ। ਕੋਈ ਗੱਲ ਨਹੀਂ, ਸੰਗਤ ਦੇ ਨਾਲ ਹੀ ਆਪਾਂ, ਜਿੱਦਾਂ ਸੰਗਤ ਜਾਊਗੀ ਆਪਾਂ ਉੱਦਾਂ ਹੀ ਕਰਾਂਗੇ। ਬਟ ਉਹਦੇ ਚ ਕਹਿੰਦਾ ਹੈ ਨਾ, ਸਾਹ ਬਹੁਤ ਚੜ੍ਹਦਾ, ਸਾਹ ਤਾਂ ਹੁਣ ਵੀ ਚੜ੍ਹੀ ਜਾਂਦਾ ਯਾਰ। ਬਸ ਹੋ ਜਾਂਦੇ ਜੱਗਾ ਜੀ। ਐਵੇਂ ਕੁਛ ਕੋਟ ਕੂਟ ਪਾ ਪੂ ਕੇ ਨਾ ਆਇਓ, ਐਵੇਂ ਆਹ ਲੋਈ ਵੀ ਚੁਕਾਤੀ ਘਰਦਿਆਂ ਨੇ। ਬੁਰਾ ਹਾਲ ਆ।
ਤੇ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ, ਬੋਲੋ ਜੀ।
ਵਾਹਿਗੁਰੂ।
ਨਾਨਕ ਏਕ ਨਾਮ ਨਿਰੰਜਨ।
ਤਬੈ ਚਲਾਇਓ ਪੰਥ, ਗੁਰੂ ਮਾਨਿਓ ਗ੍ਰੰਥ, ਪ੍ਰਗਟ ਗੁਰਾਂ ਕੀ ਦੇਹ, ਖੋਜ ਸ਼ਬਦ ਮੈਂ ਲੇਖ, ਆਕੀ ਰਹੇ ਨਾ ਕੋਏ, ਬਚੇ ਸ਼ਰਨ ਜੋ ਹੋਏ, ਬਚੇ ਸ਼ਰਨ ਜੋ ਹੋਏ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਕਿ ਹਾਂ ਬਈ ਟੋਰ ਟੋਰ ਬਣੂਗੀ, ਕਿਉਂ ਵੀ? ਤੇ ਹੁਣ ਆ ਕੇ ਇੱਥੇ ਹੁਣ ਬਾਈ ਜੀ ਕਰਿਓ ਹੈਲਪ, ਬਾਈ ਜੀ ਕਰਿਓ ਹੈਲਪ। ਮੌਸਮ ਦਾ ਫਰਕ ਪੈ ਚੱਲਿਆ ਤੇ ਥੋੜੀ ਸਮੇਂ ਬਾਅਦ ਬਾਅਦ ਟਾਈਮ ਹੋ ਗਿਆ, ਤੇ ਮੈਂ ਟਾਈਮ ਦੇਖ ਕੇ ਦੱਸ ਦਿੰਦਾ, 1 ਵੱਜ ਗਿਆ ਜੀ। 2 ਵਜੇ ਕਹਿੰਦੇ ਇੱਥੋਂ ਸੰਗਤਾਂ ਨੂੰ ਭੇਜਣਾ ਸ਼ੁਰੂ ਕਰ ਦਿੰਦੇ ਆ ਕਿ ਚਲੋ ਭਾਜੀ ਹੁਣ ਥੱਲੇ ਚੱਲੋ। ਵੀਰ ਕੋਈ ਗੱਲ ਨਹੀਂ, ਚੜ੍ਹਦੀ ਕਲਾ ਵਿੱਚ ਰਹਿ। ਵੀਰ ਦਾ ਮੋਬਾਈਲ ਮਿਲ ਜਾਣਾ ਵਾ, ਮਤਲਬ ਕਿਸੇ ਸੇਵਾਦਾਰ ਕੋਲੇ ਹੋਣਾ ਵਾ, ਮਿਲ ਜਾਣਾ ਵਾ। ਇੱਥੇ ਚੀਜ਼ ਕਿੱਥੋਂ ਗਵਾ ਜੂਗੀ? ਮੰਨੇ ਦੀ ਆਨੰਦਪੁਰ ਗਵਾ ਸਕਦੀ ਆ।
ਨਹੀਂ ਦੇਣਾ ਅਗਲੇ ਨੇ, ਨਹੀਂ ਕੋਈ ਆਏਗਾ।
ਹਾਂ, ਕੋਈ ਗੱਲ ਨਹੀਂ। ਮਹਾਰਾਜ ਅਗਾੜੀ ਅਰਦਾਸ ਕਰ ਯਾਰ, ਫੋਨ ਲਾ ਆਸ਼ੂ, ਫੋਨ ਲਾ।
ਪਤਿਤ ਪਾਵਨ ਮਾਧੋ ਬਿਰਦ ਤੇਰਾ, ਤਨ ਤੇਰੇ ਮਨ ਤਨ।
ਫੋਨ ਮਿਲ ਗਿਆ ਜੀ, ਫੋਨ ਮਿਲ ਗਿਆ ਜੀ, ਫੋਨ ਮਿਲ ਗਿਆ। ਹਾਂਜੀ, ਆ ਗਈ ਕਾਲ। ਕੀ ਕਹਿੰਦੇ ਯਾਰ? ਤੈਨੂੰ ਮੈਂ ਕੀ ਕਿਹਾ ਸੀਗਾ, ਮਿਲ ਜਾਣਾ ਯਾਰ। ਸਾਡਾ ਹੋ ਚੱਲਿਆ ਜੀ ਨੁਕਸਾਨ ਜੀ। ਫੋਨ ਤਾਂ ਮਿਲ ਗਿਆ, ਹੁਣ ਇਹਨੂੰ ਵੱਡੀ ਪਾਰਟੀ ਦੇਣੀ ਪੈਣੀ ਆ। पहाड़ों की मैगी, पहाड़ों की ਮੈਗੀ। ਸੌਰੀ ਵੀਰੇ।
ਕੋਈ ਨਹੀਂ, ਕੋਈ ਨਹੀਂ।
ਲਓ ਜੀ, ਖਿਚੜੀ ਤੇ ਚਾਹ। ਆਹ ਚਾਹ ਕੋਈ ਇੱਥੇ ਛੱਡ ਗਿਆ। ਕਿਆ ਬਾਤ ਹੈ ਜੀ। ਮੈਨੂੰ ਇੱਕ ਚੀਜ਼ ਵਧੀਆ ਲੱਗੀ, ਸਾਡੀ ਜੀਓ ਦੇ ਟਾਵਰ ਵਧੀਆ ਇੱਥੇ, 5G। ਵਾਹ ਜੀ ਵਾਹ। ਹਾਂਜੀ, ਚਲੋ ਵਾਪਸੀ ਕਰੀਏ, ਚਾਲੇ ਪਾਈਏ। ਜੀ ਮਹਾਰਾਜ ਨੇ ਪੂਰੀ ਕਰ ਦਿੱਤੀ ਅਰਦਾਸ ਸਾਹਿਬ ਨੇ ਸੇਵਕ ਦੀ, ਖੁੱਲੇ ਦਰਸ਼ਨ ਦੇ ਕੇ ਨੂਰ ਰੰਗ ਚੜਾਏ। ਲਓ ਜੀ, ਹੁਣ ਚਾਲੇ ਪਾ ਰਹੇ ਆ ਵਾਪਸੀ ਗੋਬਿੰਦ ਘਾਟ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਵਾਹਿਗੁਰੂ ਜੀਓ। ਮੈਨੂੰ ਲੱਗਦਾ ਮੈਨੂੰ ਵੀ ਰੇਨਕੋਟ ਪਾਉਣਾ ਹੀ ਪੈਣਾ ਵਾ। ਹੁਣ ਪੁੱਤਰ ਆਰਾਮ ਨਾਲ ਹੀ ਜਾਣਾ ਵਾ ਹੁਣ ਤਾਂ। ਬਹਿ ਤਾਂ ਜਾਂਦੀਆਂ ਵਾ ਤੇ ਬਾਅਦ ਚ ਮੂੰਹ ਬੰਦੇ ਇਹਨਾਂ ਦੇ। ਮੂੰਹ ਚੈੱਕ ਕਰੋ ਜੀ।
ਹੋਈ ਜਾਂਦੀ ਆ।
क्या कहना चाहते हो आप?
वो घोड़े पर बैठ के भी रो रहे हैं।
ਅਰੇ
ਚਲੋ, ਮਿੱਠਾ ਖਾਣਾ ਚਾਹੀਦਾ, ਕਿਉਂ ਵੀ ਮਨਦੀਪ ਸਿੰਘ?
ਲੋ ਲੋ ਜੀ, ਜ਼ਰੂਰ ਜ਼ਰੂਰ।
ਇਹ ਨਾਲ ਐਨਰਜੀ ਆਉਂਦੀ ਆ ਤੇ ਜਿਹੜੀ ਆਪਣੀ ਵਾਪਸੀ ਤੇ ਪੂਰੇ ਐਨ ਸਿੰਘ ਭੱਜੇ ਆਏ ਆ, ਕੋਈ ਪਤਾ ਨਹੀਂ ਲੱਗਿਆ ਕਦੋਂ ਕਿੱਥੇ ਆ ਗਏ, ਕਿੱਥੇ ਨਹੀਂ ਆ ਗਏ। ਸਿੰਘ ਰਾਹ ਦੇ ਵਿੱਚ ਸ਼ੇਰ ਪੰਜੇ ਮਾਰਦੇ ਆਏ ਆ। ਕਿੱਥੇ ਜੀ ਮੈਂ ਜੀ ਸ਼ੇਰ ਪੰਜਾ ਠਾ
ਵੀਡੀਓ ਸ਼ੇਰ ਪੰਜੇ ਤੇ ਪੰਜਾ ਠਾ ਪੰਜਾ ਠਾ ਪੰਜਾ ਠਾ।
ਠਾ, ਸ਼ੇਰ ਪੰਜਾ ਦੇ ਪੰਜਾ ਠਾ।
ਯਾਰ ਅੰਕਲ ਸੌਈ ਜਾਂਦਾ ਹੀ ਗੱਲ ਚੱਲ ਚੱਲ ਕਰਾਂਗੇ।
ਖਿੱਚ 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 ਖਿੱਚ।
ਅੰਕਲ ਵਿਚਾਲੇ
ਮੁੰਡੇ ਨੇ ਥਕਾ ਦੇਣਾ ਇੱਧਰ ਹੀ।
ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਪਹਾੜੀ ਜੱਗੇ ਆਏ ਪੌੜੀ ਘੱਟੋ ਘੱਟ ਨਾ ਇੰਨੀ ਉੱਚੀ ਪੌੜੀ ਅੰਕਲ ਆਏ
ਆਈ ਸੁੱਤਾ ਖੜ ਖੜੇ ਸੁੱਤਾ।
ਭਰਾ ਜੱਗੇ ਪਈ ਆ, ਫਿਰ ਮੈਂ ਕੋਲੇ ਗਿਆ, ਮੈਂ ਕਿਹਾ ਹਾਂਜੀ ਅੰਕਲ ਜੀ, ਨੀਂਦ ਆਉਂਦੀ ਆ।
ਇਹੋ ਜਿਹੇ ਮਿਲਦੇ ਲੋਕ ਯਾਰ।
ਬੋਡੀ ਠੰਡੀ ਹੋਣ ਲੱਗੀ ਆ।
ਸਾਰਾ ਕੋ ਮੈਂ ਪਾਇਆ ਵਾ
ਆ ਮੇਰਾ ਬੈਗ ਆ ਜੀ, ਤੂੰ ਆਪਦਾ ਉੱਥੇ ਰੱਖ ਕੇ ਆਇਆ।
ਤੇ ਫੇਰ ਮੈਂ ਲੈ ਕੇ ਨਹੀਂ ਆਇਆ ਸਮਾਨ।
ਆ ਲਿਆ ਕੇ ਤੇ ਦੇ ਦੇ।
ਤੂੰ ਕੀ ਕਰਨਾ ਓਏ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਚੰਨਾ ਰਾਸ਼ਨ
ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਇਹਦੀ ਗੱਲ ਸੁਣ ਲੈ ਤੂੰ ਆ ਕੇ। ਯਾਰ ਐਚ ਪਾਲਾ ਕੋਈ ਨਹੀਂ, ਫਿਰ ਲਿਆ ਦੇ ਦੇ ਆਸ਼ੂ ਓਏ, ਕੋਈ ਨਹੀਂ ਗਿੱਲੇ ਹੁਣ ਧਵਾ ਲਾਂਗੇ, ਫਿਰ ਐਚ ਪਾਲਾ ਯਾਰ ਐਵੇਂ ਤੁਸੀਂ ਜਾਕਟਾਂ ਆ ਮੈਨੂੰ
ਹਜੇ ਤੱਕ ਤੇ ਮਾਤਾ ਕਰਕੇ ਆਰਾਮ ਨਾਲ ਆਣ ਡਿਆ ਸੀ, ਮਾਤਾ ਨੂੰ ਨਾਲ ਨਾਲ।
ਖਾਲੀ ਕਰਕੇ ਸਾਲੇ ਮੈਨੂੰ ਫੜਾ ਦਿੰਦੇ ਆ ਨਾ। ਚਲੋ ਚਲੋ ਵੀ ਮੁੰਡਿਓ।
ਚਲੋ ਤਿਆਰੀ ਆ ਜੀ ਫਿਰ।
ਨਹੀਂ ਨਹੀਂ ਬੈਠ ਰਹੇ ਬੈਠ। ਨਹੀਂ ਨਹੀਂ ਚਲੋ ਜਾਣ ਦੋ ਬੰਦਿਆਂ ਨੂੰ, ਤੇਜ਼ ਜਾਣ ਦੋ। ਖਿੱਚ ਕੇ ਤਾਂ ਹੀ ਤਾਂ ਸਵਾਦ ਆਉਂਦਾ ਜਦੋਂ ਇਹ ਮੂਹਰੇ ਹੋ ਗਏ।
ਹਾਂਜੀ। ਲਓ ਜੀ, ਟਾਟਾ ਸੁਮੋ ਕਰਾ ਲਈ ਆ ਕਹਿੰਦੇ ਮੁੰਡਿਆਂ ਨੇ। 40-40 ਰੁਪਏ ਚ ਕਰਾਈ ਆ ਬਾਈ? ਓਕੇ ਜੀ, 30-30 ਚ ਕਰਾਈ ਆ, ਮੰਨ ਜਾਂਦੇ ਆ, ਪਿਆਰ ਨਾਲ ਮੰਨਦੇ ਆ ਪਰ। ਜੇ ਉਹ ਚੱਲ ਜਾਇਜ਼ ਰੇਟ ਆ, 30-30 ਰੁਪਏ ਚ ਹੀ ਮੰਨ ਜਾਂਦੇ ਆ ਜੀ ਇਹ। ਆਇਓ। ਮੇਰੀ ਗੱਲ ਸੁਣ।
ਵੀਡੀਓ 'ਚ ਗਲਤ ਲੱਗਣ ਡਿਆ।
ਨਹੀਂ ਲੱਗਣ ਡਿਆ, ਕੁਝ ਨਹੀਂ ਲੱਗਣ ਡਿਆ। ਮਗਰ ਬਹਿਣਾ ਕਿ ਮੂਹਰੇ? चलो गाइस, हम चलते हैं गुरुद्वारा साहिब की ओर।
ਜੈਕਾਰਾ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਬਾਕੀ ਤੁਸੀਂ ਆਪਣੇ ਸਬਸਕ੍ਰਾਈਬ ਕਰ ਲਿਓ ਜੀ।